ਮੈਂਹ ਬਹੁਤ ਚੰਗੀ ਹੈ ਜੀ, ਦੁੱਧ ਦਊਗੀ ਮੈਂਹ 20 ਕਿਲੋ ਆਰਾਮ ਨਾਲ, ਹੁਣ ਵੀ 14-15 ਕਿਲੋ ਬੌਲੀ ਆ। ਪਿੰਡ ਆਪਣਾ ਬਧਨੀ ਖੁਰਦ, ਜ਼ਿਲ੍ਹਾ ਮੋਗਾ। ਆਪਣੇ ਚੈਨਲ ਦੀ ਸਪੋਰਟ ਕਰਿਓ, Sunny ਦੇ ਨਾਂ ਦਾ ਚੈਨਲ ਆ। ਆਪਣੇ ਫਾਰਮ ਤੇ ਝੋਟੀਆਂ ਤਾਂ ਹੈਗੀਆਂ 20, ਅੱਜ ਆ ਕੱਲੀ ਮੈਂਹ ਦੀ ਵੀਡੀਓ ਤੁਹਾਨੂੰ ਦਿਖਾਉਣੀ ਆ। ਬਹੁਤ ਚੰਗੀ ਮੈਂਹ ਆ, ਜਮਾ ਤਾਜ਼ੀ ਸੂਈ ਵੀ ਆ, ਦੂਜਾ ਸੂਆ। ਨਾਮ ਮੇਰਾ Sunny ਆ, ਪਿੰਡ ਬਧਨੀ ਖੁਰਦ, ਜ਼ਿਲ੍ਹਾ ਮੋਗਾ। ਫੋਨ ਨੰਬਰ ਹੈਗਾ ਮੇਰਾ 6283154775। ਭਰਾ ਬਣੇ ਆਪਣੀ ਸਪੋਰਟ ਕਰਿਓ, Sunny chatley ਦੇ ਨਾਂ ਦਾ ਚੈਨਲ ਆ। 12 ਵਜੇ ਵੀਡੀਓ ਬਣਨ ਲੱਗੀ ਆ ਬਾਈ, ਸਵੇਰੋਂ 6, 6:30 ਵਜੇ ਦੀ ਚੁਆਈ ਹੋਈ ਵੀ ਆ ਮੈਂਹ ਦੀ। ਬਹੁਤ ਚੰਗੀ ਆ ਝੋਟੀ, ਨਿੱਕਾ ਨਿੱਕਾ ਸਿੰਗ ਆ, ਭਰਤੀ ਜਰਤੀ ਬਹੁਤ ਆ। ਮਈਆਂ ਤਾਂ ਆਪਣੇ ਕੋਲੇ ਹੋਰ ਵੀ ਹੈਗੀਆਂ ਇਹਦੇ। ਆਪਣਾ ਬੰਦਾ ਸਿੰਗ ਬਣਾਈ ਜਾਂਦਾ ਮੱਝਾਂ ਦੇ। ਝੋਟੀਆਂ ਬਹੁਤ ਚੰਗੀਆਂ ਸਾਰੀਆਂ ਹੀ। ਪਿੰਡ ਬਧਨੀ ਖੁਰਦ, ਜ਼ਿਲ੍ਹਾ ਮੋਗਾ। ਝੋਟੀਆਂ ਤਾਂ 20-20 ਕਿਲੋ ਵਾਲੀਆਂ ਹੀ ਆ ਸਾਰੀਆਂ। 6 ਵਜੇ ਦੀ ਚੁਆਈ ਹੋਈ ਵੀ ਝੋਟੀਆਂ ਦੀ। ਸਾਰਾ ਮਾਲ ਸੂਇਆ ਵਾ। ਝੋਟੀਆਂ ਚਾਰ ਗੱਭਣਾਂ, 16-17 ਸੂਈਆਂ ਵਾ। ਬਹੁਤ ਚੰਗੀਆਂ ਝੋਟੀਆਂ ਸਾਰੀਆਂ ਹੀ। ਇੱਕ ਆਹ ਝੋਟੀ ਸੂਣ ਵਾਲੀ ਆ, ਬਹੁਤ ਚੰਗੀ ਆ ਝੋਟੀ। ਦੇਖੋ ਲੇਵਾ ਲੱਗਿਆ ਇਹਨੂੰ ਝੋਟੀ ਨੂੰ। ਪਿੰਡ ਬਧਨੀ ਖੁਰਦ, ਜ਼ਿਲ੍ਹਾ ਮੋਗਾ ਜੀ। ਆਪਣੇ ਚੈਨਲ ਦੀ ਸਪੋਰਟ ਕਰਿਓ। ਆ ਆਪਣੇ ਫਾਰਮ ਦੀ ਵੀਡੀਓ ਆ, ਨਵੀਂ ਤੋਂ ਨਵੀਂ ਵੀਡੀਓ ਤੁਹਾਨੂੰ ਦੇਖਣ ਨੂੰ ਮਿਲੂਗੀ। ਭਾਅ ਹੈਗਾ ਆਪਣੇ ਕੋਲੇ 1,55,000 ਤੋਂ ਲੈ ਕੇ ਆਪਣੇ ਕੋਲੇ ਸਾਰੇ ਭਾਅ ਹੁੰਦੇ ਆ ਉੱਪਰਲੇ। ਆਹ ਝੋਟੀਆਂ ਛੋਟੇ ਭਾਅ ਦੀਆਂ, ਇਹਨਾਂ ਥੱਲੇ ਵੀ 11 11, 12 12 ਕਿਲੋ ਦੁੱਧ ਤਿਆਰ ਆ ਝੋਟੀਆਂ ਥੱਲੇ। ਦੇਖੋ ਝੋਟੀਆਂ ਵੀਡੀਓ, ਬਹੁਤ ਚੰਗੀਆਂ ਝੋਟੀਆਂ ਜੀ। ਦੇਖੋ ਲੇਵੇ ਲੱਗੇ, 20-20 ਕਿਲੋ ਵਾਲੀਆਂ ਝੋਟੀਆਂ। ਕੱਦ ਕਾਠ ਝੋਟੀਆਂ ਦੇ ਬਹੁਤ ਆ ਜੀ।